ਕਮਲ ਕੌਰ ਫਿਰ ਉੱਥੇ ਇਕੱਲੀ ਆਈ ਸੀ ਜਾਂ ਉਹਦੇ ਨਾਲ ਵੀ ਕੋਈ ਸਾਥੀ ਸੀ?
ਕਮਲ ਕੌਰ ਜੀ, ਅ, ਜਿਵੇਂ ਕਿ ਮੈਂ ਦੱਸਿਆ ਕਿ ਪਹਿਲਾਂ ਸੱਤ ਤਰੀਕ ਨੂੰ ਅੰਮ੍ਰਿਤਪਾਲ ਉਹਦੇ ਘਰ ਗਿਆ, ਉਦੋਂ ਇਹ ਨਹੀਂ ਮਿਲੀ, ਉਸਦੀ ਮਦਰ ਸੀਗੀ। ਅਗਲੇ ਦਿਨ ਇਹ ਮਿਲੀ ਅੱਠ ਤਰੀਕ ਨੂੰ ਤੇ ਉਦੋਂ ਇਹਨਾਂ ਨੇ ਕਿਸੇ ਰੀਜ਼ਨ ਕਰਕੇ ਉਹ ਨਹੀਂ ਆਈ, ਤੇ ਨੌਂ ਤਰੀਕ ਨੂੰ ਇਹਦੇ ਨਾਲ ਅੰਮ੍ਰਿਤਪਾਲ ਦੀ ਹੀ ਗੱਲ ਹੋਈ ਕਮਲ ਕੌਰ ਨਾਲ, ਜਦੋਂ ਇਹਨੇ ਕਿਹਾ ਕਿ ਤੇਰੀ ਇਹ ਪ੍ਰਮੋਸ਼ਨ ਵੀ ਹੋ ਜਾਏਗੀ, ਪਲੱਸ ਤੇਰੀ ਗੱਡੀ ਦਾ ਵੀ ਰੈਨੋਵੇਸ਼ਨ ਵਗੈਰਾ ਹੋ ਜਾਏਗੀ। ਫॉर that Shri agreed, ਤੇ ਉਹ ਆਪ ਹੀ ਗੱਡੀ ਚਲਾ ਕੇ ਇਹਨਾਂ ਨੂੰ ਲੁਧਿਆਣੇ ਹੀ ਕਿਸੇ ਪੁਆਇੰਟ ਤੇ ਮਿਲੀ। ਤੇ ਜੋ ਹੁਣ ਤੱਕ ਸਾਹਮਣੇ ਆਇਆ ਹੈ ਕਿ ਅੰਮ੍ਰਿਤਪਾਲ ਉਹਦੇ ਨਾਲ ਸੀਗਾ ਤੇ ਦੂਜੀ ਗੱਡੀ 'ਚ ਜਿਹੜੇ ਤਿੰਨੋਂ ਮੋਗੇ ਤੋਂ ਗਏ ਸੀਗੇ, ਉਹ ਨਾਲ ਹੀ ਗੱਡੀ 'ਚ ਮਤਲਬ ਅੱਗੇ ਪਿੱਛੇ ਲਾ ਕੇ ਇਹ ਲੋਕ ਬਠਿੰਡੇ ਆਏ ਔਰ ਅ, ਮਤਲਬ she came willingly with them.
Amritpal Mehron ਗੱਡੀ ਚਲਾ ਰਿਹਾ ਸੀ, ਮਤਲਬ ਜਦੋਂ ਕਮਲ ਨਾਲ ਸੀ ਤਾਂ ਉਹ ਇੱਕੋ ਗੱਡੀ 'ਚ ਸੀਗੇ?
ਕਮਲ ਗੱਡੀ ਚਲਾ ਰਹੀ ਸੀ ਜੀ, ਉਹਦੀ ਗੱਡੀ 'ਚ ਸੀ ਤੇ ਇਨ ਬਿਟਵੀਨ ਅੱਗੇ ਪਿੱਛੇ ਵੀ ਹੋ ਰਹੇ ਸੀ। ਤੇ ਬਠਿੰਡੇ ਜਦੋਂ ਆ ਗਏ, ਉਦੋਂ ਜਿਸ ਸ਼ੋਰੂਮ 'ਚ ਇਹਨਾਂ ਨੇ ਗੱਡੀ ਦਾ ਉਹ ਇਹਦੇ ਨਾਲ ਕਮਿਟ ਕੀਤਾ ਸੀ, ਉਦੋਂ ਨਿਮਰਨਜੀਤ ਔਰ ਇਹ ਲੜਕੀ ਗਈ, ਉਦੋਂ ਅੰਮ੍ਰਿਤਪਾਲ ਔਰ ਜਸਪ੍ਰੀਤ ਬਾਹਰ ਰਹੇ।
ਉਸ ਤੋਂ ਕਿੰਨੇ ਕੁ ਘੰਟਿਆਂ ਬਾਅਦ ਇਹਨਾਂ ਨੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਜੀ ਸ਼ੋਰੂਮ 'ਚ ਘੱਟੋ ਘੱਟ ਸ਼ਾਮ ਤੋਂ ਲੈ ਕੇ, ਅਰਲੀ ਈਵਨਿੰਗ ਤੋਂ ਲੈ ਕੇ ਸਾਢੇ ਬਾਰਾਂ ਤੱਕ ਰਾਤ ਦੇ ਤਾਂ ਸ਼ੋਰੂਮ 'ਚ ਹੀ ਸੀਗੇ। ਉਸ ਤੋਂ ਬਾਅਦ ਜਦੋਂ ਇਹ ਬਾਹਰ ਆਏ ਹੈ, ਫਿਰ ਉਸ ਤੋਂ ਬਾਅਦ ਇਹਨਾਂ ਨੇ late night, very late night ਹੀ ਇੱਕ ਤੋਂ ਦੋ ਵਜੇ ਰਾਤ ਦੇ, ਜਿਹੜੇ ਦਿਨ ਦਾ ਮਤਲਬ ਲੇਟ ਐਟ ਨਾਈਟ ਹੁੰਦਾ, ਉਦੋਂ ਇਸ ਘਟਨਾ ਨੂੰ ਅੰਜਾਮ ਦਿੱਤਾ।